ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਿਊ ਵਲੌਗ Aapnirasoi ਦੇ ਵਿੱਚ। ਅੱਜ ਆਪਾਂ ਤੁਹਾਨੂੰ ਬਣਾਉਣਾ ਸਿਖਾਵਾਂਗੇ ਪੀਜ਼ਾ। ਅੱਜ ਪੀਜ਼ਾ ਬਣਾਊਗਾ ਮੇਰਾ ਬੇਟਾ ਗੁਰਕੀਰਤ।
ਸਭ ਤੋਂ ਪਹਿਲਾਂ ਆਪਾਂ ਪੀਜ਼ਾ ਬੇਸ ਲੈ
ਹੁਣ ਆਪਾਂ ਸਭ ਤੋਂ ਪਹਿਲਾਂ ਲਵਾਂਗੇ ਜੀ ਬਟਰ, ਜਿਹੜਾ ਕਿ ਆਪਾਂ ਪੀਜ਼ਾ ਬੇਸ ਦੇ ਉੱਤੇ ਲਗਾਵਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਪੀਜ਼ਾ ਬੇਸ ਦੇ ਉੱਤੇ ਫੈਲਾ ਦੇਣਾ। ਹੋਰ ਲੈਣਾ ਬਟਰ, ਇਹਨੂੰ ਆਪਾਂ ਚੰਗੀ ਤਰ੍ਹਾਂ ਐਵੇਂ ਲਗਾ ਦੇਣਾ, ਜਿਵੇਂ ਆਪਾਂ ਰੋਟੀ ਚੋਪੜਦੇ ਹੁੰਦੇ ਆ ਨਾ, ਵੀ ਘਿਓ ਕਿਧਰੇ ਪਾਸੇ ਰਹਿ ਨਾ ਜਾਵੇ, ਉਸ ਹਿਸਾਬ ਨਾਲ ਆਪਾਂ ਪੀਜ਼ੇ ਬੇਸ ਤੇ ਵੀ ਆਪਾਂ ਬਟਰ ਨੂੰ ਚੰਗੀ ਤਰ੍ਹਾਂ ਲਗਾ ਦੇਣਾ।
ਹਾਂਜੀ, ਆਪਾਂ ਸਭ ਤੋਂ ਪਹਿਲਾਂ ਲਵਾਂਗੇ ਜੀ ਪੀਜ਼ਾ ਸੌਸ। ਹਾਂਜੀ, ਹੁਣ ਆਪਾਂ ਪੀਜ਼ਾ ਸੌਸ ਸਾਰੇ ਬੇਸ ਦੇ ਉੱਤੇ ਲਗਾਵਾਂਗੇ, ਜਿਵੇਂ ਆਪਾਂ ਬਟਰ ਲਗਾਇਆ ਸੀਗਾ।
ਉਵੇਂ ਹੀ ਆਪਾਂ ਪੀਜ਼ਾ ਸੌਸ ਵੀ ਚੰਗੀ ਤਰ੍ਹਾਂ ਆਪਾਂ ਸਾਰੇ ਬੇਸ ਦੇ ਉੱਤੇ ਫੈਲਾ ਕੇ ਲਗਾਉਣੀ ਹੈ, ਠੀਕ ਹੈ ਜੀ। ਹੁਣ ਆਪਾਂ ਇਹਦੇ ਉੱਤੇ ਸਭ ਤੋਂ ਪਹਿਲਾਂ ਪਾਵਾਂਗੇ ਪੀਜ਼ਾ ਸਲਾਈਸ। ਇਹਦੇ ਉੱਤੇ ਪਾਵਾਂਗੇ ਚੀਜ਼ ਸਲਾਈਸ ਰੱਖਾਂਗੇ ਜੀ ਪੀਜ਼ਾ ਬੇਸ ਦੇ ਉੱਤੇ। ਜਿਹੜੀਆਂ ਅਸੀਂ ਪੀਜ਼ੇ ਦੇ ਵਿੱਚ ਸਬਜ਼ੀਆਂ ਲਗਾਉਣੀਆਂ ਨੇ, ਉਹ ਅਸੀਂ ਕੱਟ ਲਈਆਂ। ਅਸੀਂ ਇੱਥੇ ਕੱਟਿਆ ਟਮਾਟਰ, ਸ਼ਿਮਲਾ ਮਿਰਚ ਤੇ ਪਿਆਜ਼, ਠੀਕ ਹੈ ਜੀ। ਹੁਣ ਆਪਾਂ ਸਭ ਤੋਂ ਪਹਿਲਾਂ ਸਲਾਈਸ ਲਗਾ ਲਈ ਸੀ ਇਹਦੇ ਉੱਤੇ। ਹੁਣ ਇਸ ਤੋਂ ਬਾਅਦ ਵਿੱਚ ਆਪਾਂ ਸਾਰੀਆਂ ਸਬਜ਼ੀਆਂ ਇਹਦੇ ਉੱਤੇ ਸਜਾ ਦਾਂਗੇ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਇਹਦੇ ਉੱਤੇ ਲਗਾਵਾਂਗੇ ਪਨੀਰ। ਪਨੀਰ ਨੂੰ ਨਾ ਅਸੀਂ ਪੀਜ਼ਾ ਸੌਸ ਦੇ ਵਿੱਚ ਥੋੜਾ ਰੋਸਟ ਕਰ ਲਿਆ ਸੀ। ਹੁਣ ਅਸੀਂ ਇਹਦੇ ਉੱਤੇ ਸਜਾਵਾਂਗੇ ਜੀ ਪਨੀਰ ਦੇ ਪੀਸ, ਠੀਕ ਹੈ ਜੀ। ਪਨੀਰ ਦੇ ਪੀਸ ਚੰਗੀ ਤਰ੍ਹਾਂ ਸਾਰੇ ਪੀਜ਼ੇ ਦੇ ਉੱਤੇ ਅਸੀਂ ਰੱਖ ਦਾਂਗੇ। ਹੁਣ ਆਪਾਂ ਪਾਵਾਂਗੇ ਜੀ ਇਹਦੇ ਉੱਤੇ ਮੋਜ਼ਰੇਲਾ ਚੀਜ਼। ਅਸੀਂ ਅਮੂਲ ਦਾ ਚੀਜ਼ ਯੂਜ਼ ਕਰਦੇ ਹਾਂ। ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਜੀ ਮੋਜ਼ਰੇਲਾ ਚੀਜ਼। ਮੋਜ਼ਰੇਲਾ ਚੀਜ਼ ਦੇ ਨਾਲ ਆਪਾਂ ਇਹ ਸਾਰੀਆਂ ਸਬਜ਼ੀਆਂ ਤੇ ਪਨੀਰ ਨੂੰ ਚੰਗੀ ਤਰ੍ਹਾਂ ਢੱਕ ਦੇਣਾ, ਠੀਕ ਹੈ ਜੀ। ਪੀਜ਼ਾ ਏ, ਪੀਜ਼ੇ ਦਾ ਸਵਾਦ ਹੈ ਜਿਹੜਾ ਉਹ ਮੋਜ਼ਰੇਲਾ ਚੀਜ਼ ਦੇ ਨਾਲ ਹੀ ਹੈ, ਠੀਕ ਹੈ ਜੀ। ਜਿੰਨਾ ਇਹਦੇ ਉੱਤੇ ਮੋਜ਼ਰੇਲਾ ਚੀਜ਼ ਪਊਗਾ, ਉਨਾ ਜ਼ਿਆਦਾ ਇਹ ਯੰਮੀ ਬਣਦਾ। ਹੁਣ ਦੇਖੋ, ਇਹਨੂੰ ਸਾਰੇ ਨੂੰ ਆਪਾਂ ਚੰਗੀ ਤਰ੍ਹਾਂ ਕਵਰ ਕਰ ਦੇਣਾ ਮੋਜ਼ਰੇਲਾ ਚੀਜ਼ ਦੇ ਨਾਲ। ਤੰਦੂਰ ਨੂੰ ਆਪਾਂ ਪ੍ਰੀ ਹੀਟ ਕਰਨ ਵਾਸਤੇ ਰੱਖਤਾ। ਹੁਣ ਆਪਾਂ ਇਹਨੂੰ ਪ੍ਰੀ ਹੀਟ ਕਰਨ ਤੋਂ ਬਾਅਦ ਵਿੱਚ ਆਪਾਂ ਤੰਦੂਰ ਦੇ ਵਿੱਚ ਇਹਨੂੰ ਰੱਖਾਂਗੇ।
ਦੇਖੋ ਜੀ, ਤੰਦੂਰ ਦੇ ਵਿੱਚ ਆਪਾਂ ਪੀਜ਼ਾ ਆਪਣਾ ਰੱਖਤਾ, ਠੀਕ ਹੈ। ਆਪਾਂ ਇਹਨੂੰ ਥੋੜੀ ਥੋੜੀ ਦੇਰ ਬਾਅਦ ਚੈੱਕ ਕਰਦੇ ਰਹਾਂਗੇ। ਦੇਖਦੇ ਹਾਂ ਹੁਣ ਹਲੇ ਵੀ ਆਪਣਾ ਪੀਜ਼ਾ ਕਿਵੇਂ ਦਾ ਹੋ ਗਿਆ, ਖੋਲ ਕੇ ਤੁਹਾਨੂੰ ਦਿਖਾਉਂਦੇ ਹਾਂ। ਦੇਖੋ, ਚੀਜ਼ ਆਪਣੀ ਮੈਲਟ ਹੋਣੀ ਸ਼ੁਰੂ ਹੋ ਗਈ, ਠੀਕ ਹੈ ਜੀ। ਆਪਾਂ ਹਲੇ ਇਹਨੂੰ ਹੋਰ ਪਕਾਵਾਂਗੇ।
ਹਾਂਜੀ, ਹੁਣ ਆਪਣਾ ਪੀਜ਼ਾ ਚੰਗੀ ਤਰ੍ਹਾਂ ਬਣ ਚੁੱਕਿਆ। ਦੇਖੋ, ਤੰਦੂਰ ਦੇ ਵਿੱਚੋਂ ਆਪਾਂ ਹੁਣ ਇਹਨੂੰ ਕੱਢ ਲਾਂਗੇ, ਠੀਕ ਹੈ ਜੀ।
ਦੇਖੋ ਜੀ, ਪੀਜ਼ਾ ਆਪਣਾ ਬਹੁਤ ਵਧੀਆ ਤਰੀਕੇ ਨਾਲ ਬਣ ਚੁੱਕਿਆ, ਠੀਕ ਹੈ ਜੀ। ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਜੀ ਔਰਗੈਨੋ, ਪੀਜ਼ਾ ਔਰਗੈਨੋ, ਠੀਕ ਹੈ ਜੀ, ਚੰਗੀ ਤਰ੍ਹਾਂ ਸਾਰੇ ਪੀਜ਼ੇ ਦੇ ਉੱਤੇ। ਤੇ ਇਸ ਤੋਂ ਬਾਅਦ ਵਿੱਚ ਆਪਾਂ ਪਾਵਾਂਗੇ ਜੀ ਇਹਦੇ ਉੱਤੇ ਚਿੱਲੀ ਫਲੇਕਸ।
ਚਿੱਲੀ ਫਲੈਕਸ ਵੀ ਚੰਗੀ ਤਰ੍ਹਾਂ ਪਾ ਕੇ ਦੇਖੋ ਜੀ, ਪੀਜ਼ਾ ਸਾਡਾ ਬਹੁਤ ਵਧੀਆ ਤਰੀਕੇ ਨਾਲ ਬਣ ਚੁੱਕਿਆ। ਅਸੀਂ ਤੁਹਾਨੂੰ ਇਹਨੂੰ ਚੱਕ ਕੇ ਵੀ ਦਿਖਾਉਂਦੇ ਹਾਂ। ਦੇਖੋ, ਚੀਜ਼ ਵੀ ਕਿੰਨੇ ਵਧੀਆ ਤਰੀਕੇ ਨਾਲ ਮੈਲਟ ਹੋਈ ਹੈ ਤੇ ਨੀਚੇ ਤੋਂ ਵੀ ਇਹ ਚੰਗੀ ਤਰ੍ਹਾਂ ਪੱਕ ਚੁੱਕਿਆ, ਉੱਪਰ ਤੋਂ ਵੀ ਚੀਜ਼ ਚੰਗੀ ਤਰ੍ਹਾਂ ਮੈਲਟ ਹੋ ਚੁੱਕੀ ਹੈ, ਠੀਕ ਹੈ ਜੀ। ਜੇ ਤੁਸੀਂ ਵੀ ਆਪਣੀ ਫੈਮਿਲੀ ਦੇ ਨਾਲ ਇੰਜੋਏ ਕਰੋ ਪੀਜ਼ਾ, ਠੀਕ ਹੈ ਜੀ, ਘਰੇ ਜ਼ਰੂਰ ਬਣਾ ਕੇ ਦੇਖੋ ਆਪਣੇ। ਤੇ ਜੇ ਇਹ ਸਾਡਾ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਇਆ ਤਾਂ ਸਾਡੇ ਚੈਨਲ ਆਪਣੀ ਰਸੋਈ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਓਕੇ ਜੀ, ਸਤਿ ਸ਼੍ਰੀ ਅਕਾਲ।